Haryana border ਤੇ ਮਰਨ ਵਰਤ ਤੇ ਬੈਠੇ ਇੱਕ ਸੌ ਗਿਆਰਾਂ ਕਿਸਾਨ। ਹਰਿਆਣਾ ਦੇ ਅਧਿਕਾਰ ਖੇਤਰ 'ਚ ਸ਼ੁਰੂ ਕੀਤਾ ਮਰਨ ਵਰਤ। ਸੁਖਜੀਤ ਸਿੰਘ ਹਰਦੋ ਝੰਡੇ ਕਰ ਰਹੇ ਜਥੇ ਦੀ ਅਗਵਾਈ। ਹਰਿਆਣਾ ਪੁਲਿਸ ਦੀ ਵੱਡੀ ਨਫਰੀ ਤਾਇਨਾਤ। ਇੱਕ ਸੌ ਗਿਆਰਾਂ ਕਿਸਾਨਾਂ ਦੇ ਮਰਨ ਵਰਤ ਤੇ ਬੋਲੇ ਕਾਕਾ ਕੋਟੜਾ, ਕਿਹਾ ਅਸੀਂ ਚਾਹੁੰਦੇ ਸੀ ਇੱਕੀ ਕਿਸਾਨ ਹੀ ਮਰਨ ਵਰਤ ਤੇ ਬੈਠਣ, ਇੱਕ ਸੌ ਗਿਆਰਾਂ ਕਿਸਾਨ ਆਪਣੀ ਮਰਜ਼ੀ ਨਾਲ ਹੋਏ ਤਿਆਰ। ਸੁਪਰੀਮ ਕੋਰਟ ਨੇ ਮੰਗੀ ਡੱਲੇਵਾਲ ਦੀ ਸਿਹਤ ਸੰਬੰਧੀ ਹਰੇਕ ਰਿਪੋਰਟ, ਕਿਹਾ ਡੱਲੇਵਾਲ ਦੀ ਹਾਲਤ ਠੀਕ ਨਾ ਹੋਣ ਦੀ ਮਿਲੀ ਹੈ ਸੂਚਨਾ, ਤਾਂ ਪੰਜਾਬ ਸਰਕਾਰ ਨੇ ਹਾਲਤ ਸਥਿਰ ਹੋਣ ਦੀ ਕਹੀ ਗੱਲ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਲੈ ਕੇ ਬੋਲੇ ਸੀਐਮ ਮਾਨ, ਪਾਰਟੀ ਬਣਾਉਣ ਦਾ ਸਭ ਨੂੰ ਹੱਕ, ਪਰ ਲੋਕ ਤੈਅ ਕਰਨਗੇ ਭਵਿੱਖ, ਪੰਜਾਬ 'ਚ ਨਹੀਂ ਉੱਗਦੇ ਨਫ਼ਰਤ ਦੇ ਬੀਜ। ਬਰਖਾਸਤ ਡੀਐਸਪੀ ਗੁਰਸ਼ੇਰ ਸੰਧੂ ਨੂੰ ਮੋਹਾਲੀ ਕੋਰਟ ਤੋਂ ਵੱਡਾ ਝਟਕਾ, ਅਦਾਲਤ ਨੇ ਜ਼ਮਾਨਤ ਪਟੀਸ਼ਨ ਕੀਤੀ ਖਾਰਜ। ਲਾਰੈਂਸ ਇੰਟਰਵਿਊ ਮਾਮਲੇ 'ਚ ਅੰਡਰਗਰਾਉਂਡ ਚੱਲ ਰਹੇ ਗੁਰਸ਼ੇਰ ਸਿੰਘ ਸੰਧੂ। ਜਲੰਧਰ 'ਚ ਐਨਕਾਊਂਟਰ ਤੋਂ ਬਾਅਦ ਲਾਰੈਂਸ ਗੈਂਗ ਦੇ ਦੋ ਬਦਮਾਸ਼ ਕਾਬੂ, ਦੋਹਾਂ ਪਾਸਿਓਂ ਹੋਈ ਕਈ ਰਾਊਂਡ ਫਾਇਰਿੰਗ, ਪੁਲਿਸ ਦੀ ਗੋਲੀ ਨਾਲ ਇੱਕ ਬਦਮਾਸ਼ ਹੋਇਆ ਜ਼ਖਮੀ। ਬਾਪੂ ਸੂਰਤ ਸਿੰਘ ਖਾਲਸਾ ਦਾ ਦੇਹਾਂਤ, ਅਮਰੀਕਾ 'ਚ ਲਏ ਆਖਰੀ ਸਾਹ, ਬੰਦੀ ਸਿੱਖਾਂ ਦੀ ਰਿਹਾਈ ਲਈ ਕੀਤੀ ਸੀ ਲੰਮੀ ਭੁੱਖ ਹੜਤਾਲ। ਦਿੱਲੀ 'ਚ ਬਦਲ ਗਿਆ ਕਾਂਗਰਸ ਹੈੱਡਕੁਆਰਟਰ ਦਾ ਪਤਾ, ਸੋਨੀਆ, ਰਾਹੁਲ, ਖੜਗੇ ਨੇ ਕੀਤਾ ਇੰਦਰਾ ਭਵਨ ਦਾ ਉਦਘਾਟਨ। ਬੀਜੇਪੀ ਬੋਲੀ ਡਾਕਟਰ ਮਨਮੋਹਨ ਸਿੰਘ ਦੇ ਨਾਂ ਤੇ ਕਿਉਂ ਨਹੀਂ ਹੈੱਡਕੁਆਰਟਰ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਟਿਆਲਾ 'ਚ ਹੈਰੀਟੇਜ ਹੋਟਲ ਦਾ ਉਦਘਾਟਨ, ਕਿਲਾ ਮੁਬਾਰਕ 'ਚ ਬਣਿਆ ਹੈ ਰਣਬਾਸ ਪੈਲੇਸ, ਇੱਕ ਰਾਤ ਦਾ ਸੰਤਾਲੀ ਹਜ਼ਾਰ ਤੋਂ ਸਾਢੇ ਪੰਜ ਲੱਖ ਰੁਪਏ ਤੱਕ ਦਾ ਹੈ ਕਿਰਾਇਆ। ਸਤਾਰਾਂ ਜਨਵਰੀ ਨੂੰ ਆਵੇਗਾ ਦਿਲਜੀਤ ਦੀ ਫਿਲਮ ਪੰਜਾਬ ਪਚਾਨਵੇਂ ਦਾ ਟੀਜ਼ਰ, ਫਰਵਰੀ 'ਚ ਰਿਲੀਜ਼ ਹੋਵੇਗੀ ਫਿਲਮ। ਮੂਵੀ 'ਚ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾ ਰਹੇ ਨੇ ਦਿਲਜੀਤ ਦੋਸਾਂਝ। ਚਾਲੀ ਮੁਕਤਿਆਂ ਦੀ ਧਰਤੀ ਤੇ ਖਾਲਸਾਈ ਜਾਹੋ ਜਲਾਲ, ਸ਼੍ਰੀ ਮੁਕਤਸਰ ਸਾਹਿਬ 'ਚ ਨਿਹੰਗ ਸਿੰਘਾਂ ਨੇ ਸਜਾਇਆ ਮੁਹੱਲਾ, ਗੱਤਕੇ ਘੋੜਸਵਾਰੀ ਦੇ ਦਿਖਾਏ ਜੰਗਜੂ ਕਰਤੱਵ। News eighteen punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। Khanauri border ਤੇ ਹੁਣ ਇੱਕ ਨਹੀਂ ਬਲਕਿ ਇੱਕ ਸੌ ਬਾਰਾਂ ਡੱਲੇਵਾਲ। ਦਰਅਸਲ ਖਨੌਰੀ ਤੇ ਹੁਣ ਇੱਕ ਸੌ ਬਾਰਾਂ ਕਿਸਾਨਾਂ ਦਾ ਮਰਨ ਵਰਤ ਸ਼ੁਰੂ ਹੋ ਗਿਆ। ਹਰਿਆਣਾ ਬਾਰਡਰ ਤੇ ਇੱਕ ਸੌ ਗਿਆਰਾਂ ਕਿਸਾਨਾਂ ਦੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ। ਕਾਲੇ ਚੋਲੇ ਪਾ ਕੇ ਕਿਸਾਨਾਂ ਨੇ Khanauri border ਦੇ ਵੱਲ ਕੂਚ ਕੀਤਾ। ਬੈਰੀਕੇਡਿੰਗ ਕੋਲ ਮਰਨ ਵਰਤ ਤੇ ਹੁਣ ਕਿਸਾਨ ਬੈਠ ਗਏ ਨੇ। ਹਰਿਆਣਾ ਪੁਲਿਸ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ ਤੇ ਸੁਖਜੀਤ ਸਿੰਘ ਹਰਦੋ ਝੰਡੇ ਵੱਲੋਂ ਜਥੇ ਦੀ ਅਗਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕਾਕਾ ਸਿੰਘ ਕੋਟੜਾ ਦਾ ਵੀ ਇਸ ਮਾਮਲੇ ਦੇ ਵਿੱਚ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਸੀ ਕਿ ਇੱਕੀ ਕਿਸਾਨ ਹੀ ਮਰਨ ਵਰਤ ਤੇ ਬੈਠਣ, ਪਰ ਇੱਕ ਸੌ ਗਿਆਰਾਂ ਕਿਸਾਨ ਆਪਣੀ ਮਰਜ਼ੀ ਨਾਲ ਮਰਨ ਵਰਤ ਤੇ ਬੈਠਣ ਲਈ ਤਿਆਰ ਹੋਏ ਨੇ। ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਇਕਵੰਜਵੇਂ ਦਿਨ ਦੇ ਵਿੱਚ ਪਹੁੰਚ ਗਿਆ। ਤਸਵੀਰਾਂ ਤੁਹਾਨੂੰ Khanauri border ਤੋਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਹੈ ਤੇ ਦੂਜੇ ਪਾਸੇ ਕਾਲੇ ਚੋਲੇ ਪਾ ਕੇ ਹੱਥਾਂ ਦੇ ਵਿੱਚ ਝੰਡੇ ਫੜ ਕੇ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਬੈਠ ਗਏ ਨੇ ਤੇ ਮੰਗਾਂ ਪੂਰੀਆਂ ਨਾ ਹੋਣ ਤੱਕ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਕਿਸਾਨ ਇੱਥੇ ਹੀ ਡਟੇ ਰਹਿਣਗੇ। ਤਾਂ Khanauri border ਤੇ ਬਿਲਕੁਲ ਨਜ਼ਦੀਕ, ਜਿੱਥੋਂ ਹਰਿਆਣਾ ਸ਼ੁਰੂ ਹੁੰਦਾ ਹੈ, ਤੇ ਹਰਿਆਣਾ ਦੀ ਹਦੂਦ ਦੇ ਵਿੱਚ ਹੀ ਇੱਕ ਸੌ ਗਿਆਰਾਂ ਕਿਸਾਨ ਕਾਲੇ ਚੋਲੇ ਪਾ ਕੇ ਜਗਜੀਤ ਸਿੰਘ ਡੱਲੇਵਾਲ ਦੇ ਵਾਂਗ ਹੀ ਮਰਨ ਵਰਤ ਤੇ ਬੈਠ ਗਏ ਨੇ। ਤਾਂ ਹੁਣ Khanauri border ਤੇ ਇੱਕ ਨਹੀਂ, ਦੋ ਨਹੀਂ, ਬਲਕਿ ਇੱਕ ਸੌ ਬਾਰਾਂ ਡੱਲੇਵਾਲ ਹੋਰ ਮਰਨ ਵਰਤ ਤੇ ਬੈਠ ਗਏ ਨੇ। ਹਾਲਾਂਕਿ ਹਰਿਆਣਾ ਪੁਲਿਸ ਦੇ ਵੱਲੋਂ ਪਹਿਲਾਂ ਰੋਕਿਆ ਜਾ ਰਿਹਾ ਸੀ, ਪਰ ਕਿਸਾਨ ਨਹੀਂ ਰੁਕੇ ਤੇ ਜਿਸ ਤੋਂ ਬਾਅਦ ਦੋਵਾਂ ਧਿਰਾਂ ਦੇ ਵਿੱਚ ਡਿਸਕਸ਼ਨ ਹੋਈ ਤੇ ਫਿਰ ਪੁਲਿਸ ਨੂੰ ਮੰਨਣਾ ਪਿਆ ਤੇ ਕਿਸਾਨ ਹਰਿਆਣਾ ਦੀ ਹਦੂਦ ਦੇ ਅੰਦਰ ਮਰਨ ਵਰਤ ਤੇ ਬੈਠੇ ਨੇ। ਮੰਗਾਂ ਉਹੀ ਨੇ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਇਕਵੰਜਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ ਤੇ ਹੁਣ ਇੱਕ ਸੌ ਗਿਆਰਾਂ ਹੋਰ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੇ ਵਾਂਗ ਹੀ ਮਰਨ ਵਰਤ ਤੇ ਬੈਠ ਗਏ ਨੇ। ਤੇ ਦੂਜੇ ਪਾਸੇ ਵੱਡੇ ਪੱਧਰ ਤੇ ਹਰਿਆਣਾ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ ਤੇ ਹੁਣ ਇਹ ਇੱਕ ਸੌ ਗਿਆਰਾਂ ਹੋਰ ਕਿਸਾਨ ਜੋ ਮਰਨ ਵਰਤ ਤੇ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਦੇ ਵਾਂਗ ਹੀ ਮਰਨ ਵਰਤ ਤੇ ਬੈਠਣਗੇ, ਸਿਰਫ ਪਾਣੀ ਪੀਣਗੇ, ਅੰਨ ਗ੍ਰਹਿਣ ਨਹੀਂ ਕਰਨਗੇ। ਤਾਂ ਹੁਣ ਡਾਕਟਰਾਂ ਦੀ ਤਾਇਨਾਤੀ ਵੀ ਕਰਨੀ ਪਵੇਗੀ, ਕਿਉਂਕਿ ਇੱਕ ਨਹੀਂ ਬਲਕਿ ਇੱਕ ਸੌ ਗਿਆਰਾਂ ਕਿਸਾਨ ਹੋਰ ਬੈਠੇ ਨੇ, ਤਾਂ ਇਹਨਾਂ ਦੀ ਸਿਹਤ ਦੇ ਸੰਭਾਲ ਦੇ ਲਈ ਵੀ ਕਾਫੀ ਕੋਸ਼ਿਸ਼ ਕਰਨੀ ਪਵੇਗੀ। ਮੈਡੀਕਲ ਟੀਮਸ ਜਿਹੜੀਆਂ ਨੇ, ਡਾਕਟਰਾਂ ਦੀਆਂ ਟੀਮਾਂ ਹੋਰ ਤਾਇਨਾਤ ਕਰਨੀਆਂ ਪੈਣਗੀਆਂ। ਖੁੱਲੇ ਆਸਮਾਨ ਹੇਠਾਂ ਇਸ ਵੇਲੇ ਬੈਠੇ ਨੇ, ਠੰਡ ਦਾ ਮੌਸਮ ਹੈ, ਹਾਲਾਂਕਿ ਗੱਦੇ ਜ਼ਰੂਰ ਵਿਛਾਏ ਨੇ ਤੇ ਕਿਹਾ ਇਹ ਵੀ ਜਾ ਰਿਹਾ ਕਿ ਪ੍ਰਬੰਧ ਹੋਰ ਵੀ ਕੀਤੇ ਜਾਣਗੇ, ਪਰ ਇੱਕ ਸੌ ਗਿਆਰਾਂ ਦਾ ਜਥਾ ਬਹੁਤ ਵੱਡਾ ਜਥਾ ਏ, ਜਿਹੜਾ ਪਹਿਲੀ ਵਾਰ ਹੋਵੇਗਾ ਕਿ ਇਸ ਢੰਗ ਦੇ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਅਣਮਿੱਥੇ ਸਮੇਂ ਲਈ ਮਰਨ ਵਰਤ ਤੇ ਬੈਠੇ ਹੋਣ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਵਾਂਗ ਇੱਕ ਸੌ ਗਿਆਰਾਂ ਹੋਰ ਕਿਸਾਨ Khanauri border ਦੇ ਉੱਤੇ ਮਰਨ ਵਰਤ ਤੇ ਬੈਠ ਗਏ ਨੇ। ਹਾਲਾਂਕਿ ਰਾਤ ਵੇਲੇ ਟੈਂਟ ਲਾਏ ਜਾਣ ਦੀ ਗੱਲ ਵੀ ਆਖੀ ਜਾ ਰਹੀ ਹੈ ਤੇ ਡਾਕਟਰਾਂ ਦੇ ਨਾਲ ਡਾਕਟਰਾਂ ਦੀ ਟੀਮ ਵੀ ਕਿਸਾਨਾਂ ਦੇ ਨਾਲ ਮੌਜੂਦ ਰਹੇਗੀ।
ਦੇਖੋ, ਭਾਵਨਾਵਾਂ ਦੇ ਵਿੱਚੋਂ ਲੈਤਾ ਗਿਆ। ਸਾਨੂੰ ਇਹ ਸੀ ਵੀ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਬੈਠੇ ਆ ਸਾਡੇ, ਉਹ ਕੋਈ ਗਲਤ ਚੌਗਮ ਨਾ ਚੁੱਕ ਜਾਣ। ਹਰੇਕ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਨੂੰ ਬਚਾਇਆ ਜਾਵੇ, ਮੰਗਾਂ ਲਾਗੂ ਕਰਵਾਈਆਂ ਜਾਣ। ਉਹ ਇੱਛਾ ਦੇ ਵਿੱਚੋਂ ਫਿਰ ਇਹ ਜਿਹੜੀ ਤਕਲੀਫ ਹੈ ਝੱਲਣ ਜਾ ਰਹੇ ਨੇ, ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਤੋਂ ਫਿਰ ਅਸੀਂ ਆਖਿਆ ਵੀ ਠੀਕ ਹੈ, ਅਸੀਂ ਤਾਂ ਕੋਸ਼ਿਸ਼ ਕਰੀ ਸੀ ਪੰਜਾਹ ਜਣੇ, ਹੁਣ ਵੀ ਮੈਂ ਘੱਟ ਦੇ ਹੱਕ 'ਚ ਸੀ ਵੀ ਸੱਠ ਹੋ ਜਾਓ। ਮੇਰੇ ਕੋਲੇ ਮੈਨੂੰ ਲੱਗਦਾ ਵੀ ਜਿਹੜੀ ਲਿਸਟ ਹੈ ਪੂਰੀ ਆ ਗਈ ਇਹਨਾਂ ਦੀ, ਹੋਰ ਵੀ ਬਹੁਤ ਹੀ ਆ ਗਈ ਹੈ। ਜਿਹੜੀਆਂ ਲੋਈਆਂ ਲਾਈਆਂ ਦੀ ਘਾਟ ਰਹੂਗੀ, ਬੰਦੇ ਜਿੰਨੇ ਆ ਰਹੇ ਆ ਤਾਂ ਮੈਂ ਤਾਂ ਬੇਨਤੀ ਕਰਦਾ ਸੀ ਵੀ ਇੱਕੀ ਬਹਿ ਜਾਓ, ਬਵੰਜਾ ਹੋ ਜਾਓ, ਪਰ ਜਿਹੜੀ ਇੱਛਾ ਲੋਕਾਂ ਦੀ ਤੇ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਿਉਂ ਮਰਨਾ ਦੇਖੀਏ, ਅਸੀਂ ਕਿਉਂ ਨਾ ਸ਼ਹੀਦੀ ਪਵਾਈਏ ਤੇ ਅਸੀਂ ਡੱਲੇਵਾਲ ਸਾਹਿਬ ਲਈ ਕੀ ਕਰ ਰਹੇ ਹਾਂ, ਉਹਦੇ ਵਿੱਚੋਂ ਇਹ ਜਿਹੜਾ ਕਦਮ ਚੁੱਕਿਆ ਗਿਆ।
ਜੋ ਡੱਲੇਵਾਲ ਸਾਹਿਬ ਪਿਛਲੇ ਇਕਵੰਜਾ ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਸੰਗਤ ਕੋਲੋਂ ਜਿਹੜਾ ਵਾ ਉਹਨਾਂ ਦੀ ਜਿਹੜੀ ਸਿਹਤ ਆ ਲਗਾਤਾਰ ਵਿਗੜ ਰਹੀ ਆ ਔਰ ਸਰਕਾਰ ਕਿਸੇ ਗਿਣਤੀ ਸਾਡੇ ਨਾਲ ਗੱਲਬਾਤ ਵਾਸਤੇ ਨਹੀਂ ਆ ਰਹੀ, ਸਾਡੀਆਂ ਪ੍ਰਵਾਨ ਕੀਤੀਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ। ਸੋ ਉਹਨਾਂ ਦੇ ਮਰਨ ਵਰਤ ਨੂੰ ਹੋਰ ਜ਼ਿਆਦਾ ਬਲ ਦੇਣ ਵਾਸਤੇ, ਸਰਕਾਰ ਸੁੱਤੀ ਹੋਈ ਨੂੰ ਜਗਾਉਣ ਵਾਸਤੇ ਕਿ ਉਹ ਗੱਲਬਾਤ ਲਈ ਅੱਗੇ ਆਵੇ ਔਰ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੇ। ਉਹਦੇ ਵਾਸਤੇ ਸਾਨੂੰ ਲੱਗਾ ਇਕਵੰਜਾ ਦਿਨ ਜਿਹੜੀ ਬਹੁਤ ਵੱਡੀ ਤਪੱਸਿਆ ਵਾ ਡੱਲੇਵਾਲ ਜੀ ਨੇ ਕੀਤੀ। ਔਰ ਸਾਡੇ ਮਨ 'ਚ ਇਹ ਸੀਗਾ ਕਿ ਅਗਰ ਉਹ ਚਲੇ ਗਏ ਸਾਡੇ ਘਰ ਦਾ ਮੁੱਖ ਨਹੀਂ। ਹਦਾਇਤਾਂ ਸਾਡੀਆਂ ਇਹ ਨੇ ਕਿ ਅਸੀਂ ਸਬਰ ਦਾ ਇਮਤਿਹਾਨ ਦੇਣਾ ਅੱਜ, ਅਸੀਂ ਸਬਰ ਦਾ ਇਮਤਿਹਾਨ ਦੇਣਾ ਵਾ ਔਰ ਸਬਰ ਦਾ ਇਮਤਿਹਾਨ ਦੇਣ ਵਾਸਤੇ ਜਿਹੜਾ ਸਾਨੂੰ ਪ੍ਰਸ਼ਾਸਨ ਦੇ ਡੰਡੇ ਵੀ ਖਾਣੇ ਪੈ ਸਕਦੇ ਆ, ਗੋਲੀ ਵੀ ਖਾਣੀ ਪੈ ਸਕਦੀ, ਅੱਥਰੂ ਗੈਸ ਦੇ ਗੋਲੇ ਵੀ ਪੈ ਸਕਦੇ ਆ।
क्लियर कर दिया है, माननीय सुप्रीम कोर्ट में जो मैटर है वो अभी पेंडिंग है और कोई भी ऐसा चीज ना हो जिससे लॉ एंड ऑर्डर की स्थिति खराब हो और धारा एक सौ तिरसठ लागू, उसके बारे में भी जो किसान आगू हैं हमने उनको इंटीमेट कर दिया है। तो हमारा किसान आगू से ये निवेदन था कि कुछ भी ऐसा ना करें जिसमें कि किसी भी प्रकार का जो शांति व्यवस्था है वो खराब हो। तो
सुबह जो मीटिंग हुई थी उसका लगता है कोई पॉजिटिव निकला है उसके बाद?
पुलिस फोर्स यहीं पे रहेगी कि पीछे हटा ली जाएगी?
We are keeping utmost restraint. हम बिल्कुल रिस्ट्रेंट से, हमारी जो पुलिस फोर्स आपने देखा भी होगा पीछे ही है हम, और हमारी जो किसान नेता उनसे हमारी।
ਜੰਗਜੂ ਕਰਤੱਵ ਦਿਖਾ ਰਹੀਆਂ ਨੇ। ਅੱਜ ਪਹਿਲਾਂ ਮਹੱਲਾ ਕੱਢਿਆ ਔਰ ਹੁਣ ਇੱਥੇ ਜੰਗਜੂ ਕਰਤੱਵ, ਜਿਵੇਂ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨਿਹੰਗ ਮੁਖੀ ਬੁੱਢਾ ਦਲ ਉਹਨਾਂ ਨੇ ਸਾਫ਼ ਕੀਤਾ ਸੀ ਕਿ ਅੱਜ ਗੁਰੂ ਦੇ ਪਿਆਰੇ, ਗੁਰੂ ਦੇ ਇਹ ਲਾਡਲੇ ਸਿੰਘ ਉਸ ਵੇਲੇ ਦੇ ਹਾਲਾਤ ਨੂੰ ਵਰਣਨ ਕਰਨਗੇ ਕਿ ਜਦੋਂ ਮੈਦਾਨੇ ਜੰਗ ਦੇ ਵਿੱਚ ਜਿਸ ਵੇਲੇ ਦੁਸ਼ਮਣ ਦੀਆਂ ਫੌਜਾਂ ਦੇ ਨਾਲ ਸੂਰਮੇ ਸਿੰਘ ਡਟਦੇ ਸੀ, ਸਾਹਮਣੇ ਹੋ ਕੇ ਮੈਦਾਨੇ ਜੰਗ ਦੇ ਵਿੱਚ ਗਰਜਦੇ ਸੀ, ਤਾਂ ਉਸ ਵੇਲੇ ਕੀ ਤਸਵੀਰ ਹੁੰਦੀ ਸੀ, ਕੀ ਹਾਲਾਤ ਹੁੰਦੇ ਸੀ। ਤਾਂ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਿ ਕਿਵੇਂ ਗੁਰੂ ਦੇ ਸਿੰਘ ਮੈਦਾਨੇ ਜੰਗ ਦੇ ਵਿੱਚ ਦੁਸ਼ਮਣ ਨੂੰ ਕਰਾਰੀ ਮਾਤ ਦਿੰਦੇ ਸੀ। ਤਾਂ ਘੋੜਿਆਂ ਦੀਆਂ ਦੌੜਾਂ, ਕਿੱਲਾ ਪੱਟਿਆ ਜਾ ਰਿਹਾ, ਇੱਕ ਇੱਕ ਸਿੰਘ ਦੋ ਦੋ ਤਿੰਨ ਤਿੰਨ ਘੋੜਿਆਂ ਤੇ ਸਵਾਰ ਨਜ਼ਰ ਆ ਰਿਹਾ। ਤੁਸੀਂ ਦੇਖੋ ਕਿ ਕਿੱਲਾ ਪੱਟਦੇ ਹੋਏ ਸਿੰਘ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੀਲੇ ਬਾਣੇ ਦੇ ਵਿੱਚ ਔਰ ਤਿਆਰ ਬਰ ਤਿਆਰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਨਿਹੰਗ ਸਿੰਘਾਂ ਦੇ ਜੰਗਜੂ ਕਰਤੱਵ, ਖਾਲਸਾਈ ਜਾਹੋ ਜਲਾਲ, ਕਿ ਕੀ ਤਸਵੀਰ ਹੈ, ਕੀ ਹਾਲਾਤ ਨੇ। ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਇੱਥੇ ਇਕੱਤਰ ਹੋਏ ਨੇ ਔਰ ਸਿੰਘਾਂ ਦੀ ਇਕੱਤਰਤਾ ਇਸ ਪੂਰੇ ਮਾਹੌਲ ਨੂੰ ਹੋਰ ਵੀ ਚਾਰ ਚੰਨ ਲਾਉਂਦੀ ਆ। ਤਾਂ ਇਹ ਤਸਵੀਰਾਂ ਕਿ ਕਿਵੇਂ ਤਿੰਨ ਘੋੜਿਆਂ ਤੇ ਸਵਾਰ ਸਿੰਘ, ਬੇਹੱਦ ਖੂਬਸੂਰਤ ਤਸਵੀਰ, ਤਿੰਨ ਘੋੜਿਆਂ ਤੇ ਸਵਾਰ ਸਿੰਘ। ਦੇਖੋ ਇਹ ਤਸਵੀਰਾਂ ਖਾਸ ਨੇ। ਹਾਲਾਂਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਦੇਖਦੇ ਹਾਂ, ਦੇਖੋ ਦੋ ਘੋੜਿਆਂ ਤੇ ਸਵਾਰ ਸਿੰਘ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਦੇਖਦੇ ਹਾਂ, ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੇਖਦੇ ਹਾਂ, ਤੇ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਵੀ ਉਹੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਿ ਕਿਵੇਂ ਇੱਕ ਇੱਕ ਸਿੰਘ ਦੋ ਦੋ ਤਿੰਨ ਤਿੰਨ ਘੋੜਿਆਂ ਤੇ ਸਵਾਰ ਹੋ ਕੇ ਇੱਥੇ ਖਾਲਸਾਈ ਜਾਹੋ ਜਲਾਲ ਦਿਖਾ ਰਹੇ ਨੇ। ਤਾਂ ਇਹ ਤਸਵੀਰ ਦੋ ਘੋੜਿਆਂ ਤੇ ਸਵਾਰ ਸਿੰਘ, ਦੇਖੋ ਦੋ ਘੋੜਿਆਂ ਤੇ ਸਵਾਰ ਸਿੰਘ। ਤਾਂ ਇਹ ਤਸਵੀਰਾਂ ਲਓ ਜੀ, ਗੁਰੂ ਦਾ ਲਾਡਲਾ ਸਿੰਘ ਆ ਰਿਹਾ ਜੀ ਘੋੜੇ ਤੇ ਸਵਾਰ ਕਿੱਲਾ ਪੱਟਣ ਦੇ ਲਈ। ਤਾਂ ਇਹ ਹਰ ਇੱਕ ਤਸਵੀਰ ਆਪਣੇ ਆਪ ਦੇ ਵਿੱਚ ਖਾਸ ਹੈ ਕਿ ਕਿਵੇਂ ਸਿੰਘ ਕਿੱਲਾ ਪੱਟਦੇ ਨੇ, ਕਿਵੇਂ ਸਿੰਘ ਜਿਸ ਘੋੜੇ ਤੇ ਸਵਾਰ ਹੋ ਜਾਂਦੇ ਨੇ ਤਾਂ ਕਿਵੇਂ ਸ਼ੂਕਦਾ ਆਉਂਦਾ ਘੋੜਾ। ਲਓ ਜੀ ਆਹ ਤਸਵੀਰ ਦੇਖੋ, ਬੇਹੱਦ ਖਾਸ ਤਸਵੀਰ। ਤਾਂ ਕਿੰਨੀ ਤੇਜ਼ੀ ਦੇ ਨਾਲ ਹਵਾ ਨਾਲ ਗੱਲਾਂ ਕਰਦੇ ਹੋਏ ਇਹ ਘੋੜੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸ਼ਹੀਦਾਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ। ਲਓ ਜੀ ਇਹ ਬਜ਼ੁਰਗ ਨਿਹੰਗ ਸਿੰਘ, ਤਾਂ ਹਾਲਾਂਕਿ ਵੇਖਣ ਵਾਲੇ ਦੇ ਲਈ ਬੇਹੱਦ ਖਤਰਨਾਕ ਖੇਡ ਹੈ ਇਹ। ਗੁਰੂ ਦਾ ਖਾਲਸਾ ਹੀ ਇਸ ਤਰ੍ਹਾਂ ਦਾ ਖਾਲਸਾਈ ਜਾਹੋ ਜਲਾਲ ਦਾ ਜਿਹੜਾ ਹੈਗਾ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਸਕਦਾ। ਔਰ ਇਹ ਦੇਖੋ, ਇਹ ਸਿਰਫ ਇਹ ਹੀ ਨਹੀਂ ਕਿ ਸਿਰਫ ਸਿੰਘ ਕਿੱਲੇ ਪੱਟ ਰਹੇ ਨੇ, ਇਹ ਜਿਹੜੇ ਸਿੰਘ ਕਿੱਲੇ ਪੱਟ ਰਹੇ ਨੇ ਜਾਂ ਘੋੜਿਆਂ ਤੇ ਦੌੜਦੇ ਨਜ਼ਰ ਆਉਂਦੇ ਨੇ, ਦੋ ਦੋ ਤਿੰਨ ਤਿੰਨ ਘੋੜਿਆਂ ਤੇ ਨਜ਼ਰ ਆਉਂਦੇ ਨੇ, ਇਹਨਾਂ ਸਿੰਘਾਂ ਨੂੰ ਇਨਾਮ ਵੀ ਦਿੱਤੇ ਜਾਣੇ ਆ। ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਹੋਰਾਂ ਦੇ ਵੱਲੋਂ ਇਹਨਾਂ ਦੇ ਵਿੱਚੋਂ ਇਨਾਮ ਕਿ ਕਿਸ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਕਿਸ ਦੀ ਪਰਫਾਰਮੈਂਸ ਕਿਵੇਂ ਰਹੀ। ਤਾਂ ਉਸੇ ਤਰ੍ਹਾਂ ਜਿਵੇਂ ਦੂਜੀਆਂ ਖੇਡਾਂ ਦੇ ਵਿੱਚ ਹੁੰਦਾ, ਤਾਂ ਇਹ ਗੁਰੂ ਦੇ ਸਿੰਘਾਂ ਦੀਆਂ ਖੇਡਾਂ ਨੇ, ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਦੀਆਂ ਖੇਡਾਂ ਨੇ, ਔਰ ਇਹ ਖੇਡਾਂ ਉਹ ਨੇ ਜਿਹੜੀਆਂ ਸ਼ਾਇਦ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਖੇਡਣਾ। ਤਾਂ ਤਸਵੀਰਾਂ ਬੇਹੱਦ ਖਾਸ ਨੇ, ਬੇਹੱਦ ਅਹਿਮ ਨੇ। ਇਹ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਅੱਜ ਨਿਹੰਗ ਸਿੰਘਾਂ ਦਾ ਖਾਲਸਾਈ ਜਾਹੋ ਜਲਾਲ ਦੇਖਣ ਨੂੰ ਮਿਲ ਰਿਹਾ। ਦੋ ਸਿੰਘ ਇਕੱਠੇ ਗਰਜਦੇ ਆਏ ਨੇ। ਤਾਂ ਇਹ ਉਹ ਤਸਵੀਰਾਂ ਨੇ ਜੀ ਜਿਨ੍ਹਾਂ ਨੂੰ ਹਰ ਕੋਈ ਦੇਖਣਾ ਚਾਹੁੰਦਾ, ਹਰ ਕੋਈ ਚਾਹੁੰਦਾ ਹੈ ਕਿ ਇਹਨਾਂ ਤਸਵੀਰਾਂ ਨੂੰ ਖਾਸ ਇੰਤਜ਼ਾਰ ਕੀਤਾ ਜਾਂਦਾ ਕਿ ਅੱਜ ਗੁਰੂ ਦੇ ਸਿੰਘ ਮਹੱਲਾ ਕੱਢਣਗੇ, ਉਸ ਤੋਂ ਬਾਅਦ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਇਹ ਖਾਲਸਾਈ ਖੇਡਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਤਾਂ ਲੋਕ ਖਾਸ ਤੌਰ ਤੇ ਵੱਖ-ਵੱਖ ਥਾਵਾਂ ਤੋਂ ਪਹੁੰਚਦੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਕਿ ਕਿਵੇਂ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਔਰ ਕਿਸ ਤਰ੍ਹਾਂ ਦੀਆਂ ਖੂਬਸੂਰਤ ਤਸਵੀਰਾਂ ਨੇ ਤਾਂ ਤੁਹਾਡੇ ਸਾਹਮਣੇ ਨੇ ਜੀ। ਹਰ ਤਸਵੀਰ ਵੱਖਰੀ ਆ, ਹਰ ਤਸਵੀਰ ਖਾਸ ਹੈ। ਤਾਂ ਘੋੜਿਆਂ ਤੇ ਸਵਾਰ ਸਿੰਘ ਔਰ ਥੋੜੀ ਦੇਰ ਪਹਿਲਾਂ ਤੱਕ ਹਾਥੀਆਂ ਤੇ ਸਵਾਰ ਸਿੰਘ, ਊਠਾਂ ਤੇ ਸਵਾਰ ਸਿੰਘ ਨਜ਼ਰ ਆ ਰਹੇ ਸੀ। ਤਾਂ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ, ਨਿਹੰਗ ਸਿੰਘ ਮੁਖੀ। ਲਓ ਜੀ, ਚਾਰ ਘੋੜਿਆਂ ਤੇ ਸਵਾਰ। ਆਹ ਤਸਵੀਰ ਬਹੁਤ ਖਾਸ ਹੈ ਜੀ। ਪੰਜ ਘੋੜੇ, ਪੰਜ ਘੋੜੇ ਦੋ ਸਿੰਘ। ਵਾਹ ਜੀ ਵਾਹ, ਬੇਹੱਦ ਖਾਸ ਤਸਵੀਰ, ਪੰਜ ਘੋੜਿਆਂ ਤੇ ਦੋ ਸਿੰਘ। ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਇਹ ਸਧਾਰਨ ਤਸਵੀਰਾਂ ਨਹੀਂ ਔਰ ਇਹ ਤਸਵੀਰਾਂ ਉਹ ਨੇ ਜਿਹੜੀਆਂ ਤੁਹਾਡੇ ਅੰਦਰ ਵਸ ਜਾਣਗੀਆਂ, ਜਿਹੜੀਆਂ ਤਸਵੀਰਾਂ ਤੁਸੀਂ ਕਦੇ ਭੁੱਲੋਗੇ ਨਹੀਂ। ਤਾਂ ਬੇਹੱਦ ਮਹੱਤਵਪੂਰਨ, ਪੰਜ ਘੋੜਿਆਂ ਤੇ ਸਵਾਰ ਦੋ ਸਿੰਘ, ਤਾਂ ਬੇਹੱਦ ਖਾਸ ਤਸਵੀਰ ਨਜ਼ਰ ਆਈ। ਤਾਂ ਅਜਿਹੀਆਂ ਹੋਰ ਵੀ ਖਾਸ ਤਸਵੀਰਾਂ ਤੁਹਾਡੇ ਸਾਹਮਣੇ ਕਿ ਕਿਵੇਂ ਗੁਰੂ ਦੇ ਸਿੰਘ ਅੱਜ। ਲਓ ਜੀ, ਤਾਂ ਇਹ ਬੇਹੱਦ ਖਾਸ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਹਲੇ ਥੋੜੀ ਦੇਰ ਹੋਰ ਇਹ ਖਾਲਸਾਈ ਜਾਹੋ ਜਲਾਲ, ਖਾਲਸਾਈ ਖੇਡਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਸਿੰਘਾਂ ਦੇ ਜੰਗਜੂ ਕਰਤੱਵ ਤੁਹਾਨੂੰ ਦੇਖਣ ਨੂੰ ਮਿਲਣਗੇ। ਲਓ ਜੀ, ਵੇਖੋ ਕਿੰਨੀ ਤੇਜ਼ ਰਫ਼ਤਾਰੀ ਦੇ ਨਾਲ ਘੋੜੇ ਆਉਂਦੇ ਨੇ ਔਰ ਕਿਵੇਂ ਸਿੰਘ ਕਿੱਲੇ ਪੱਟਦੇ ਨਜ਼ਰ ਆਉਂਦੇ ਨੇ। ਤਾਂ ਇਹ ਤਸਵੀਰਾਂ ਥੋੜੀ ਥੋੜੀ ਦੇਰ ਬਾਅਦ, ਕਿਉਂਕਿ ਜਿਵੇਂ ਤਿਆਰੀ ਕੀਤੀ ਜਾਂਦੀ ਹੈ, ਪਹਿਲਾਂ ਕਿੱਲੇ ਪ੍ਰਬੰਧ ਕੀਤਾ ਜਾਂਦਾ ਹੈ, ਫਿਰ ਘੋੜੇ ਤੇਜ਼ ਰਫ਼ਤਾਰ ਦੇ ਨਾਲ ਆਉਂਦੇ ਨੇ, ਤਾਂ ਥੋੜਾ ਜਿਹਾ ਖਤਰਨਾਕ ਵੀ ਹੋ ਜਾਂਦਾ ਹੈ। ਕਈ ਵਾਰ ਕਈ ਲੋਕਾਂ ਨੂੰ ਸੱਟਾਂ ਵੀ ਲੱਗ ਜਾਂਦੀਆਂ, ਕਿਉਂਕਿ ਜਦੋਂ ਤੇਜ਼ੀ ਦੇ ਨਾਲ ਘੋੜੇ ਆਉਂਦੇ ਨੇ ਤਾਂ ਸੰਗਤ ਕਈ ਵਾਰ ਸਾਹਮਣੇ ਤੋਂ ਪਾਸੇ ਨਹੀਂ ਹਟ ਸਕ ਹਟ ਪਾਉਂਦੀ। ਤਾਂ ਅਜਿਹੇ ਦੇ ਵਿੱਚ ਲਓ ਜਾਂ ਤਸਵੀਰ ਦੇਖੋ, ਬੇਹੱਦ ਖਾਸ ਤਸਵੀਰ ਆ। ਤਾਂ ਇੰਤਜ਼ਾਰ ਰਹੇਗਾ ਜੀ ਥੋੜੀ ਦੇਰ ਬਾਅਦ ਜਦੋਂ ਦੁਬਾਰਾ ਸਿੰਘ ਦੋ, ਤਿੰਨ, ਚਾਰ ਜਾਂ ਫਿਰ ਪੰਜ ਘੋੜਿਆਂ ਤੇ ਸਵਾਰ ਹੋ ਕੇ।